ਸਾਡੀ ਸਰ ਸਭ ਤੋਂ ਵੱਡੀ ਗੱਲ ਸਾਡੀ ਮੈਨੂਫੈਕਚਰਿੰਗ ਖੁਦ ਦੀ ਹੈ। A to Z cooler paint ਤੋਂ ਲੈ ਕੇ ਬਾਡੀ, ਮੋਟਰ ਮੈਨੂਫੈਕਚਰਿੰਗ, ਸਾਰਾ ਯੂਨਿਟ ਸਾਡਾ ਆਪਣਾ ਲੱਗਾ। ਅਸੀਂ ਸਿਰਫ ਕੁਆਲਿਟੀ ਤੇ ਫੋਕਸ ਕਰੀਦਾ, ਪ੍ਰਾਈਸਿੰਗ ਵਧੀਆ ਦੇਈਦੀ ਕਸਟਮਰ ਨੂੰ।
ਇਹਦੇ ਤੇ ਹੈ ਜੇ ਤੁਸੀਂ ਪਾਉਂਦੇ ਕੀ ਹੋ, ਕਿਹੋ ਜਿਹੀ ਫੋਮ ਪਾਉਂਦੇ ਹੋ, ਕਿਹੜਾ ਸਮਾਨ ਪਾਉਂਦੇ ਹੋ ਜਿਹੜੇ 15-15 ਸਾਲ ਤੁਹਾਡੇ Everking ਦੇ ਗੱਦੇ ਖਰਾਬ ਹੀ ਨਹੀਂ ਹੁੰਦੇ?
ਸਰ ਸਾਡੀ ਨੈਟਲੋਨ ਵੀ ਹੁੰਦੀ ਹੈ, ਫੋਮ ਵੀ ਪੈਂਦੀ ਹੈ, ਸੌਫਟੀ ਵੀ ਹੈ, HR foam ਵੀ ਹੈ, ਸਪਰਿੰਗ ਵਾਲੇ ਵੀ ਹੈ, ਆਰਥੋਪੈਡਿਕ ਵੀ ਹੈ, ਕਈ ਤਰ੍ਹਾਂ ਦੀ ਰੇਂਜ ਹੈ ਮੈਟਰਸ ਵਿੱਚ।
ਕਹਿੰਦੇ ਆ ਸੁਪਨਿਆਂ ਦਾ ਘਰ ਤਾਂ ਸਾਰੇ ਬਣਾਉਂਦੇ ਨੇ, ਪਰ ਗੱਲ ਹੋਵੇ ਅਲਮਾਰੀ ਦੀ, ਸਮਾਨ ਸਾਂਭਣਾ ਹੋਵੇ, ਗੱਲ ਹੋਵੇ ਬੈੱਡ ਤੇ ਪਾਉਣ ਵਾਲੇ ਗੱਦੇ ਦੀ, ਮੈਟਰੈਸ ਦੀ, ਗੱਲ ਹੋਵੇ ਗਰਮ ਪਾਣੀ ਨਾਲ ਨਹਾਉਣ ਦੇ ਸਰਦੀਆਂ 'ਚ ਤਾਂ ਗੀਜ਼ਰ ਵੀ ਮੌਜੂਦ ਨੇ। ਸਵੇਰੇ ਸ਼ਾਮ ਆਰਾਮ ਨਾਲ ਬਹਿਣਾ, ਚਾਹ ਪਾਣੀ ਪੀਣਾ ਤਾਂ ਜੀ ਹਾਂ, ਟੇਬਲ ਕੁਰਸੀਆਂ, ਬੱਚਿਆਂ ਤੱਕ ਦੀਆਂ ਰੰਗ ਬਰੰਗੀਆਂ ਕੁਰਸੀਆਂ ਵੀ ਅਵੇਲੇਬਲ ਨੇ। ਗੱਲ ਹੋਵੇ ਕੂਲਰ ਦੀ, ਗਰਮੀਆਂ 'ਚ ਕੂਲਰ ਵਧੀਆ ਠੰਡੀ ਪਾਣੀ ਵਾਲਾ ਕੂਲਰ ਤੇ ਨਾਲ ਦੇ ਨਾਲ ਲਾਈਟਾਂ ਚੱਲਦੀਆਂ, ਬਲੂਟੁੱਥ ਵਾਲੇ ਸਪੀਕਰ ਲੱਗੇ ਹੋਏ ਨੇ। ਤੇ ਜੇਕਰ ਨੌਜਵਾਨ ਪੀੜ੍ਹੀ ਨੱਚਣ ਗਾਣ ਦੀ ਸ਼ੌਕੀਨ ਹੈ ਤਾਂ ਜੀ ਹਾਂ, ਹੋਮ ਥੀਏਟਰ ਤੱਕ ਅਵੇਲੇਬਲ ਨੇ। ਸੋ ਕਹਿ ਸਕਦੇ ਹਾਂ ਕਿ Everking ਇੱਕ ਅਜਿਹਾ ਬ੍ਰਾਂਡ ਹੈ ਜਿਨ੍ਹਾਂ ਦੇ ਕੋਲ ਇੱਕ ਦਰਜਨ ਦੇ ਕਰੀਬ ਪ੍ਰੋਡਕਟਸ ਨੇ ਤੇ ਸਾਰੇ ਪ੍ਰੋਡਕਟ ਉਹ ਨੇ ਜਿਹੜੇ ਰੋਜ਼ਮਰਰਾ ਦੀ ਜ਼ਿੰਦਗੀ 'ਚ ਕੰਮ ਆਉਂਦੇ ਆਉਂਦੇ ਆ। Everking ਲੁਧਿਆਣੇ ਦਾ ਇੱਕ ਅਜਿਹਾ ਬ੍ਰਾਂਡ ਜਿਨ੍ਹਾਂ ਦੇ ਕੋਲ ਪ੍ਰੋਡਕਟਸ ਦੀ ਨਹੀਂ ਹੈ ਕੋਈ ਥੋੜ, ਕਰੇਗਾ ਪੂਰੀ ਤੁਹਾਡੇ ਘਰ ਦੀ ਹਰ ਇੱਕ ਲੋੜ। ਜੀ ਹਾਂ, ਤਕਰੀਬਨ 25-30 ਸਾਲ ਤੋਂ ਲੁਧਿਆਣੇ ਦਾ ਇਹ ਬ੍ਰਾਂਡ Ludhiana ਹੀ ਨਹੀਂ, ਪੰਜਾਬ ਹੀ ਨਹੀਂ, ਪੈਨ ਇੰਡੀਆ ਸਰਵਿਸ ਨਿਭਾ ਰਿਹਾ ਹੈ, ਹਰ ਜਗ੍ਹਾ ਤੇ ਆਪਣੇ ਪ੍ਰੋਡਕਟਸ ਪਹੁੰਚਾ ਰਿਹਾ ਹੈ। ਕੀ ਕੁਝ ਹੈ Everking ਦੇ ਕੋਲ, ਕੀ ਕੀ ਬ੍ਰਾਂਡਸ ਨੇ, ਕੀ ਹੈ ਖਾਸੀਅਤ Everking ਦੀ, ਗੱਲਬਾਤ ਕਰਦੇ ਹਾਂ ਬਾਈ ਅਮਨ ਡੰਗ ਜੀ ਕੋਲ ਨੇ। ਅਮਨ ਬਾਈ, Everking ਅਜਿਹਾ ਬ੍ਰਾਂਡ ਲੋਕੀ ਵਿਸ਼ਵਾਸ ਬਹੁਤ ਕਰਦੇ ਆ, ਕੁਆਲਿਟੀ, ਡਿਊਰਾਬਿਲਟੀ, ਰਿਲਾਇਬਿਲਟੀ, ਤੁਹਾਡੀ ਹੋਰ ਖਾਸੀਅਤ ਕੀ ਕੀ ਹੈ, ਕਿਉਂ ਲੋਕ ਇੰਨਾ ਪਿਆਰ ਕਰਦੇ ਆ Everking ਨੂੰ?
ਸਾਡਾ ਸਰ ਇਹੀ ਖਾਸੀਅਤ ਹੈ ਜੀ, ਅਸੀਂ ਸਿਰਫ ਕੁਆਲਿਟੀ ਤੇ ਫੋਕਸ ਕਰੀਦਾ, ਪ੍ਰਾਈਸਿੰਗ ਵਧੀਆ ਦੇਈਦੀ ਕਸਟਮਰ ਨੂੰ ਤਾਂ ਕਿ ਕਸਟਮਰ ਡੀਲਰ ਕੋਲ ਸਾਡੇ ਜਾ ਕੇ ਉੱਥੇ ਇਨਕੁਆਇਰੀ ਕਰੇ ਤੇ ਵਧੀਆ ਪ੍ਰੋਡਕਟ।
ਬਿਲਕੁਲ। ਗੱਲ ਹੋਵੇ ਅਮਨ ਬਾਈ ਚਾਹੇ ਚੇਅਰਸ ਦੀ, ਬੇਬੀ ਚੇਅਰਸ ਨੇ, ਵੱਡੀਆਂ ਕੁਰਸੀਆਂ, ਟੇਬਲ, ਮੇਜ਼, ਪੂਰੀ ਕੁਆਲਿਟੀ ਤੁਹਾਡੀ ਵਧੀਆ ਹੈ। ਜੇ ਆਪਾਂ ਗੱਲ ਕਰੀਏ ਤੁਹਾਡਾ ਜੋ ਮਸ਼ਹੂਰ ਹੈ 25 ਸਾਲ ਤੋਂ ਤੁਹਾਡੇ ਕੂਲਰ, ਗਰਮੀਆਂ ਆ ਰਹੀਆਂ ਨੇ ਤੇ ਤੁਹਾਡੇ ਕੂਲਰ ਦੀ ਖਾਸੀਅਤ ਕੀ ਹੈ, ਕਿਉਂ ਉਹਦਾ ਰੰਗ, ਉਹਦੀ ਮੋਟਰ ਇੰਨੀ ਲੰਬੀ ਚੱਲਦੀ ਹੈ, ਕਿਉਂ ਉਹ ਚੀਜ਼ ਕਦੇ ਖਰਾਬ ਨਹੀਂ ਹੁੰਦੀ, ਲੋਕ ਇੰਨਾ ਪਿਆਰ ਕੂਲਰ ਨੂੰ ਕਿਉਂ ਕਰਦੇ ਤੁਹਾਡੇ?
ਸਾਡੀ ਸਰ ਸਭ ਤੋਂ ਵੱਡੀ ਗੱਲ ਸਾਡੀ ਮੈਨੂਫੈਕਚਰਿੰਗ ਖੁਦ ਦੀ ਹੈ। A to Z cooler paint ਤੋਂ ਲੈ ਕੇ ਬਾਡੀ, ਮੋਟਰ ਮੈਨੂਫੈਕਚਰਿੰਗ, ਸਾਰਾ ਯੂਨਿਟ ਸਾਡਾ ਆਪਣਾ ਲੱਗਾ ਹੋਇਆ।
ਕੀ ਬਾਤ ਹੈ। ਤੇ ਗੱਲ ਹੋਵੇ ਅਮਨ ਬਾਈ ਅਲਮਾਰੀ ਦੀ, ਅਲਮਾਰੀ ਤੁਹਾਡੀ ਕਹਿੰਦੇ ਬੜੀ ਹੈਵੀ ਨੇ, ਬੜੀ ਵਧੀਆ ਰੰਗ ਕਰਦੇ ਹੋ, ਕਹਿੰਦੇ ਆ ਵੀ ਬੰਦਿਆਂ ਦੀਆਂ ਤਿੰਨ ਤਿੰਨ ਪੁਸ਼ਤਾਂ ਨਿਕਲ ਜਾਂਦੀਆਂ ਨੇ, ਅਲਮਾਰੀ ਖਰਾਬ ਨਹੀਂ ਹੁੰਦੀ, ਇਹ ਗੱਲ ਸੱਚੀ ਹੈ?
ਬਿਲਕੁਲ ਸਰ, ਸਾਡੇ ਕੋਲ ਕਈ ਕਸਟਮਰ ਆਉਂਦੇ ਨੇ 15-20 ਸਾਲ ਪੁਰਾਣੇ, ਵੀ ਹੁਣ ਸਾਡੀ ਕੁੜੀ ਦਾ ਵਿਆਹ ਜੀ, ਤੁਹਾਡੇ ਕੋਲ ਹੀ ਅਲਮਾਰੀ ਲੈਣੀ, ਆਲਰੇਡੀ ਸਾਡੇ ਕੋਲ ਪਹਿਲਾਂ ਤੁਹਾਡੀ ਅਲਮੀਰਾ ਚੱਲ ਰਹੀ ਹੈ।
ਜੇ ਆਪਾਂ ਕੂਲਰ ਦੀ ਗੱਲ ਕਰੀਏ, ਮੈਂ ਤਾਂ ਇਹ ਵੀ ਸੁਣਿਆ ਕਿ ਤੁਹਾਡੇ ਕੋਲ ਕੂਲਰ ਵੀ ਇਹੋ ਜਿਹੇ ਲਾਈਟਾਂ ਵੀ ਚੱਲਦੀਆਂ ਨੇ, ਵਿੱਚ ਗਾਣੇ ਵੀ ਸੁਣ ਸਕਦੇ ਹੋ, ਗਰਮੀਆਂ 'ਚ ਖਾਓ ਪੀਓ ਨਾਲੇ ਨੱਚੀ ਚੱਲੋ, ਇਹ ਵੀ ਗੱਲ ਸਹੀ ਹੈ?
ਬਿਲਕੁਲ ਸਰ।
ਇਹ ਕੂਲਰ ਸਾਡੇ ਦਿਮਾਗ 'ਚ ਕਿਵੇਂ ਆਇਆ ਸੀ?
ਸਰ, ਮਾਰਕੀਟ ਹੀ ਸਿਖਾਉਂਦੀ ਸਭ ਕੁਝ ਜੀ, ਵੀ ਸਾਨੂੰ ਕੀ ਯੂਨੀਕ ਚਾਹੀਦਾ। ਹਰ ਹਰ ਸਾਲ ਮਤਲਬ ਕੁਛ ਨਾ ਕੁਝ ਯੂਨੀਕ ਦੇਵਾਂਗੇ ਤਾਂ ਮਾਰਕੀਟ ਵਿੱਚ ਬੈਲਟ 'ਚ ਰੁਕਾਂਗੇ।
ਕੀ ਬਾਤ ਹੈ। ਤੇ ਨਾਲ ਦਾ ਤੁਹਾਡੇ ਕੋਲ ਹੋਮ ਥੀਏਟਰ ਦੀ ਭਰਮਾਰ ਹੈਗੀ ਹੈ, ਹੋਮ ਥੀਏਟਰ ਦੀ ਕੀ ਖਾਸੀਅਤ ਹੈ, ਕਿੰਨੇ ਕੁ ਵਾਟ ਵਾਲੇ ਸਪੀਕਰ ਨੇ, ਕਿਵੇਂ ਸਾਰਾ ਕੁਝ?
ਸਰ, ਮੈਕਸਿਮਮ ਡੀਜੇ ਵਾਲਾ ਸਾਡਾ ਜ਼ਿਆਦਾ ਵਿਕਦਾ, ਬਾਕੀ ਛੋਟੀ ਰੇਂਜ ਵੀ ਹੈ, ਬਟ ਜੋ ਪਸੰਦ ਲੋਕੀ ਕਰਦੇ ਉਹ ਡੀਜੇ ਵਾਲੇ ਨੂੰ ਕਰਦੇ ਅੱਜ ਕੱਲ੍ਹ।
ਠੀਕ ਹੈ। ਤੇ ਤੁਹਾਡੇ ਕੋਲ ਜੇ ਸਰਦੀਆਂ ਦੀ ਗੱਲ ਕਰੀਏ, ਤੁਹਾਡੇ ਗੀਜ਼ਰ ਬੜੇ ਵਿਕੇ ਨੇ Everking ਦੇ, ਗੀਜ਼ਰ ਦੀ ਕੀ ਖਾਸੀਅਤ ਹੈ, ਕਿੰਨੇ ਲੀਟਰ ਦੀ ਕਪੈਸਿਟੀ ਹੈ ਤੇ ਕਿਉਂ ਲੋਕਾਂ ਨੇ ਪਸੰਦ ਕਰਦੇ ਆ?
ਸਰ, ਮੇਨ ਤਾਂ ਕੁਆਲਿਟੀ ਔਰ ਪ੍ਰਾਈਜ਼ਿੰਗ ਕਰਕੇ ਸਾਡਾ ਬਹੁਤ ਵਧੀਆ ਵਿਕਦਾ, ਕੁਆਂਟਿਟੀ 'ਚ ਵਿਕਦਾ, ਅੱਛਾ ਰਿਸਪੌਂਸ ਹੈ ਸਾਨੂੰ ਗੀਜ਼ਰ ਦਾ।
ਤੇ ਕਹਿੰਦੇ ਆ ਵੀ Everking brand ਲੋਕਾਂ ਦੀ ਸਿਹਤ ਦਾ ਬੜਾ ਖਿਆਲ ਰੱਖਦਾ ਹੈ, ਸਾਫ਼ ਪੀਣ ਵਾਲਾ ਪਾਣੀ ਮੁਹੱਈਆ ਕਰਵਾਉਂਦਾ ਹੈ। ਉਹ ਕਿੱਦਾਂ? ਤੁਹਾਡੇ ਆਰਓ ਬੜੇ ਮਸ਼ਹੂਰ ਨੇ, ਤੁਹਾਡੇ ਆਰਓ ਦੀ ਖਾਸੀਅਤ ਕੀ ਹੈ ਫਿਲਟਰਾਂ ਦੀ?
ਸਰ, ਆਰਓ ਦੀ ਖਾਸੀਅਤ ਕਾਪਰ ਕੈਂਡਲ ਹੈ ਸਾਰੀ, ਆਪਣੀ ਮੈਨੂਫੈਕਚਰਿੰਗ ਹੈ ਸਾਰੀ, ਸਾਰਾ ਯੂਨਿਟ ਆਪਣਾ ਚੱਲਦਾ। ਬਾਕੀ ਸਰਵਿਸ ਵਾਸਤੇ ਅਸੀਂ ਹਰ ਟਾਈਮ ਹਾਜ਼ਰ ਰਹੀਦਾ ਕਸਟਮਰ।
ਕੀ ਬਾਤ ਹੈ। ਅਮਨ ਭਾਜੀ, ਗੱਲਾਂ ਹੋ ਗਈਆਂ ਅਲਮਾਰੀ ਦੀਆਂ, ਗੱਲਾਂ ਹੋ ਗਈਆਂ ਟੇਬਲ ਕੁਰਸੀਆਂ ਦੀਆਂ, ਗੀਜ਼ਰ ਦੀਆਂ, ਆਰਓ ਫਿਲਟਰ ਦੀਆਂ, ਕੂਲਰਾਂ ਦੀਆਂ, ਸਾਰੀ ਗੱਲਾਂ ਹੋ ਗਈਆਂ। ਹੁਣ ਮੇਨ ਗੱਲ ਤੇ ਆਨੇ ਆ, ਕਹਿੰਦੇ ਤੁਹਾਡੇ ਕੋਲ ਜਿਹੜੇ ਗੱਦੇ ਨੇ, ਮੈਟਰਸ ਨੇ, ਇਹ ਬੜੀ ਹਾਈ ਕੁਆਲਿਟੀ ਦੇ ਨੇ, ਸਰਦੀਆਂ ਗਰਮੀਆਂ ਪਾਸੇ ਤਾਂ ਵੱਟੇ ਜਾਂਦੇ ਹੀ ਨੇ, ਆਰਥੋਪੈਡਿਕ ਗੱਦੇ ਨੇ, ਇਹ ਕੀ ਚੱਕਰ ਹੈ?
ਸੋ ਆਰਥੋਪੈਡਿਕ ਕਈ ਕਸਟਮਰ ਸਾਡੇ ਕੋਲ ਆਉਂਦੇ, ਬੈਕ ਪੇਨ ਹੈ ਜੀ, ਉਹਦੇ ਕਰਕੇ ਅਸੀਂ ਆਰਥੋ ਮੈਟਰਸ ਮਤਲਬ ਉਹਨਾਂ ਨੂੰ ਕਈ ਪ੍ਰੈਫਰ ਕਰਦੇ ਹਾਂ ਵੀ ਆਰਥੋ ਮੈਟਰਸ ਲਓ।
ਪ੍ਰੈਫਰ ਕਰਦੇ ਨੇ, ਠੀਕ। ਠੀਕ ਹੈ।
ਕਈ ਕਹਿੰਦੇ ਸਾਨੂੰ ਸੌਫਟਨੈਸ ਚਾਹੀਦੀ, ਫਿਰ ਜਿੱਦਾਂ ਹੋਟਲ ਦੀ ਲਗਜ਼ਰੀ ਫੀਲਿੰਗ ਆਉਂਦੀ, ਹੋਟਲ 'ਚ ਸਾਡੇ ਕਾਫੀ ਮੈਟਰਸ ਜਾਂਦੇ ਨੇ ਹੋਟਲ ਵਗੈਰਾ 'ਚ।
ਠੀਕ ਹੈ। ਜੇ ਆਪਾਂ ਗੱਦੇ ਦੀ ਗੱਲ ਕਰ ਰਹੇ ਹਾਂ, ਇੱਕ ਤਾਂ ਸਿੰਗਲ ਗੱਦੇ ਹੁੰਦੇ ਆ ਜੀ, ਇੱਕ ਡਬਲ ਵੱਡੇ ਸਾਈਜ਼ ਦੇ ਗੱਦੇ ਨੇ ਜਿਹੜੇ ਵਨ ਪੀਸ ਵਾਲੇ, ਇਹਨਾਂ ਦੀ ਕੀ ਖਾਸੀਅਤ ਹੈ? ਕਿੰਗ ਸਾਈਜ਼ ਨੇ, ਕੁਈਨ ਸਾਈਜ਼ ਨੇ, ਕਿਹੜੇ ਸਾਈਜ਼ ਦੇ ਹੁੰਦੇ, ਕਿਵੇਂ ਇਹ?
ਸਰ, ਅੱਜ ਕੱਲ੍ਹ ਟ੍ਰੈਂਡਿੰਗ ਹੈ, ਜਿੱਦਾਂ ਹੋਟਲਾਂ 'ਚ ਕਿੰਗ ਸਾਈਜ਼ ਵੱਡੇ ਮੈਟਰਸ ਚੱਲਦੇ, ਇਸ ਕਰਕੇ ਕਸਟਮਰ ਵੀ ਅੱਜ ਕੱਲ੍ਹ ਉੱਧਰ ਨੂੰ ਜ਼ਿਆਦਾ ਹੋ ਰਿਹਾ। ਵਨ ਪੀਸ
ਤੁਹਾਡੇ ਮੈਟਰਸ ਦੀ ਖਾਸੀਅਤ ਕੀ ਹੈ? ਇਹ ਕਿੰਨੀ ਕੁ ਲਾਈਫ ਚੱਲਦੇ ਨੇ, ਕਿੰਨੇ ਕੁ ਸਾਲ ਕੱਢਦੇ ਆ, ਕੀ ਖਾਸੀਅਤ ਹੈ ਇਹਨਾਂ ਦੀ?
ਲਾਈਫ ਸਰ, ਹਰ ਤਰ੍ਹਾਂ ਦੀ ਕੁਆਲਿਟੀ ਹੈ, ਸਾਲ ਦੀ ਗਰੰਟੀ ਤੋਂ ਲੈ ਕੇ ਸਾਡੇ ਕੋਲ 15 ਸਾਲ ਦੀ ਗਰੰਟੀ ਤੱਕ ਕੁਆਲਿਟੀ ਪਈ।
15-15 ਸਾਲ ਦੀ ਗਰੰਟੀਆਂ, ਵਾਹ ਜੀ ਵਾਹ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਨਾਂ ਦੀ ਖਾਸੀਅਤ ਕੀ ਹੈ? ਇਹਨਾਂ ਤੇ ਹੈ ਜੇ ਤੁਸੀਂ ਪਾਉਂਦੇ ਕੀ ਹੋ, ਕਿਹੋ ਜਿਹੀ ਫਾਰਮ ਪਾਉਂਦੇ ਹੋ, ਕਿਹੜਾ ਸਮਾਨ ਪਾਉਂਦੇ ਹੋ ਜਿਹੜੇ 15-15 ਸਾਲ ਤੁਹਾਡੇ Everking ਦੇ ਗੱਦੇ ਖਰਾਬ ਹੀ ਨਹੀਂ ਹੁੰਦੇ?
ਸਰ, ਸਾਡੀ ਨੈਟਲੋਨ ਵੀ ਹੁੰਦੀ ਹੈ, ਫੋਮ ਵੀ ਪੈਂਦੀ ਹੈ, ਸੌਫਟੀ ਵੀ ਹੈ, HR foam ਵੀ ਹੈ, ਸਪਰਿੰਗ ਵਾਲੇ ਵੀ ਹੈ, ਆਰਥੋਪੈਡਿਕ ਵੀ ਹੈ, ਕਈ ਤਰ੍ਹਾਂ ਦੀ ਰੇਂਜ ਹੈ ਮੈਟਰਸ ਵਿੱਚ।
ਮਤਲਬ ਕਿ 8-9 ਪ੍ਰੋਡਕਟ ਤੁਹਾਡੇ Everking ਇਸ ਟਾਈਮ ਤਿਆਰ ਕਰ ਰਿਹਾ। ਗੱਲ ਕਰਦੇ ਹਾਂ ਚਾਹੇ ਉਹ ਬੈੱਡ ਹੋਣ, ਮੈਟਰੈਸ ਹੋਣ, ਚਾਹੇ ਗੀਜ਼ਰ ਹੈ, ਟੇਬਲ ਕੁਰਸੀਆਂ ਨੇ। ਜਿਹੜਾ ਫਰਨੀਚਰ 'ਚ ਆਪਾਂ ਗੱਲ ਕਰੀਏ, ਤੁਸੀਂ ਕੁਰਸੀਆਂ ਟੇਬਲ ਵਗੈਰਾ ਤਿਆਰ ਕਰਦੇ ਹੋ, ਇਹ ਲਾਈਟ weight ਵੀ ਹੁੰਦੇ ਨੇ ਤੇ ਕਹਿੰਦੇ ਟੁੱਟਦੇ ਵੀ ਨਹੀਂ, ਖਰਾਬ ਵੀ ਨਹੀਂ ਹੁੰਦੇ, ਇਹ ਕਿਵੇਂ ਖਾਸੀਅਤ ਹੈ ਇਹਨਾਂ ਦੀ?
ਸਰ, ਚੇਅਰ ਦੀ ਗਰੰਟੀ ਸਾਲ ਤੋਂ ਲੈ ਕੇ 3 ਸਾਲ ਤੱਕ ਗਰੰਟੀ ਹੈਗੀ ਹੈ। ਉਸ ਤੋਂ ਬਾਅਦ ਜਿੱਦਾਂ ਮਾਰਕੀਟ 'ਚ ਲੋਕੀ 2.5-2.5 ਕਿਲੋ ਦੀ ਚੇਅਰ ਬਣਾਉਂਦੇ ਆ, ਸਾਡੀ 2.75 ਕਿਲੋ, 3 ਕਿਲੋ, ਮਤਲਬ ਅਸੀਂ ਕੁਆਲਿਟੀ ਵੱਲ ਫੋਕਸ ਕਰੀਦਾ ਸਾਰਾ।
ਠੀਕ ਹੈ, ਠੀਕ ਹੈ। ਸੋ ਦਰਸ਼ਕੋ, ਜੀ ਹਾਂ, Everking ਕਹਿੰਦੇ ਆ ਸੁਪਨਿਆਂ ਦਾ ਘਰ ਤਾਂ ਸਾਰੇ ਬਣਾਉਂਦੇ ਨੇ, ਪਰ ਉਹ ਜਿਹੜਾ ਸਮਾਨ ਹੈ ਉਹ ਵੀ ਪੂਰਾ ਕਰਨਾ ਪੈਂਦਾ, ਤਾਂ ਹੀ ਸੁਪਨੇ ਦਾ ਘਰ ਸਾਕਾਰ ਹੁੰਦਾ। ਤਾਂ ਜੀ ਹਾਂ, ਤੁਸੀਂ ਆਪਣਾ ਇੱਕ ਮਕਾਨ ਤਿਆਰ ਕੀਤਾ ਤਾਂ ਫਿਰ ਸਮਾਨ ਜੇ ਲੈਣਾ, Everking ਤੋਂ ਲੈਣਾ, ਕਿਉਂਕਿ ਗੱਲ ਹੋਵੇ ਅਲਮਾਰੀ ਦੀ, ਸਮਾਨ ਸਾਂਭਣਾ ਹੋਵੇ, ਗੱਲ ਹੋਵੇ ਬੈੱਡ ਤੇ ਪਾਉਣ ਵਾਲੇ ਗੱਦੇ ਦੀ, ਮੈਟਰੈਸ ਦੀ, ਆਰਾਮ ਦੀ ਨੀਂਦ ਮਿਹਨਤ ਤੋਂ ਬਾਅਦ ਸੋਣਾ ਹੋਵੇ, ਗੱਲ ਹੋਵੇ ਗਰਮ ਪਾਣੀ ਨਾਲ ਨਹਾਉਣ ਦੀ ਸਰਦੀਆਂ 'ਚ, ਤਾਂ ਗੀਜ਼ਰ ਵੀ ਮੌਜੂਦ ਨੇ। ਸਵੇਰੇ ਸ਼ਾਮ ਆਰਾਮ ਨਾਲ ਬਹਿਣਾ, ਚਾਹ ਪਾਣੀ ਪੀਣਾ, ਤਾਂ ਜੀ ਹਾਂ, ਟੇਬਲ ਕੁਰਸੀਆਂ, ਬੱਚਿਆਂ ਤੱਕ ਦੀਆਂ ਰੰਗ ਬਰੰਗੀਆਂ ਕੁਰਸੀਆਂ ਵੀ ਅਵੇਲੇਬਲ ਨੇ। ਗੱਲ ਹੋਵੇ ਕੂਲਰ ਦੀ, ਗਰਮੀਆਂ 'ਚ ਕੂਲਰ ਵਧੀਆ ਠੰਡੀ ਪਾਣੀ ਵਾਲਾ ਕੂਲਰ ਤੇ ਨਾਲ ਦੇ ਨਾਲ ਲਾਈਟਾਂ ਚੱਲਦੀਆਂ, ਬਲੂਟੁੱਥ ਵਾਲੇ ਸਪੀਕਰ ਲੱਗੇ ਹੋਏ ਨੇ। ਤੇ ਜੇਕਰ ਨੌਜਵਾਨ ਪੀੜ੍ਹੀ ਨੱਚਣ ਗਾਣ ਦੀ ਸ਼ੌਕੀਨ ਹੈ ਤਾਂ ਜੀ ਹਾਂ, ਹੋਮ ਥੀਏਟਰ ਤੱਕ ਅਵੇਲੇਬਲ ਨੇ। ਸੋ ਕਹਿ ਸਕਦੇ ਹਾਂ ਕਿ Everking ਇੱਕ ਅਜਿਹਾ ਬ੍ਰਾਂਡ ਹੈ ਜਿਨ੍ਹਾਂ ਦੇ ਕੋਲ ਇੱਕ ਦਰਜਨ ਦੇ ਕਰੀਬ ਪ੍ਰੋਡਕਟਸ ਨੇ ਤੇ ਸਾਰੇ ਪ੍ਰੋਡਕਟ ਉਹ ਨੇ ਜਿਹੜੇ ਰੋਜ਼ਮਰਰਾ ਦੀ ਜ਼ਿੰਦਗੀ 'ਚ ਕੰਮ ਆਉਂਦੇ ਆਉਂਦੇ ਆ। ਤਾਂ ਸੋਚ ਕੀ ਰਹੇ ਹੋ Ludhiana ਵਾਸੀਓ, Ludhiana, ਪੰਜਾਬ, ਚਾਹੇ ਪੂਰਾ ਭਾਰਤ, ਇੱਕ ਨਾਮ ਯਾਦ ਰੱਖਿਓ, Everking। ਹਰ ਤਰ੍ਹਾਂ ਦੇ quality product, quality, durability, reliability, ਇੱਕ ਹੀ ਭਰੋਸਾ, ਇੱਕ ਹੀ ਵਿਸ਼ਵਾਸ। ਤੇ ਨਾਲ ਨਾਲ ਦੱਸ ਦਿੰਦੇ ਆ, ਜਿਹੜੇ ਵੀ ਲੋਕ ਡਿਸਟ੍ਰੀਬਿਊਟਰਸ਼ਿਪ, ਡੀਲਰਸ਼ਿਪ ਚਾਹੁੰਦੇ ਆ ਤਾਂ ਹੇਠ ਲਿਖੇ ਨੰਬਰ ਤੇ ਸੰਪਰਕ ਕਰੋ। ਅਮਨ ਡੰਗ ਫੋਨ ਚੱਕਣਗੇ, ਗੱਲ ਕਰਨਗੇ। ਕਿਸੇ ਵੀ ਤੁਸੀਂ ਕੋਨੇ ਵਿੱਚ, ਭਾਰਤ ਦਾ ਕੋਈ ਸੂਬਾ ਹੈ, ਪੰਜਾਬ ਦਾ ਕੋਈ ਸ਼ਹਿਰ ਹੈ, ਕੋਈ ਜ਼ਿਲ੍ਹਾ, ਪਿੰਡ, ਸ਼ਹਿਰ, ਸਾਰੇ ਪਾਸੇ ਡੀਲਰਸ਼ਿਪ ਵਧਾਉਣੀ ਚਾਹੁੰਦੇ ਹੋ, ਡੀਲਰਸ਼ਿਪ ਲੈਣਾ ਚਾਹੁੰਦੇ ਹੋ, ਤਾਂ ਜੀ ਹਾਂ, ਨੰਬਰ ਤੇ ਕੰਟੈਕਟ ਕਰੋ, ਅਮਨ ਡੰਗ ਨਾਲ ਗੱਲਬਾਤ ਕਰੋ ਤੇ ਆਪਣੇ ਸੁਪਨਿਆਂ ਨੂੰ, ਆਪਣੇ ਵਪਾਰ ਨੂੰ ਸਾਕਾਰ ਕਰੋ।